ਤੁਹਾਡਾ ਸਵਾਗਤ ਕਰਦੇ ਹਾਂ ਜੀ ਸੋਹਲ ਡੇਅਰੀ ਫਾਰਮ ਤੋਂ। ਅੱਜ ਆਪਾਂ ਖੜੇ ਹਾਂ ਜੀ ਪਿੰਡ ਸੋਹਲ ਵਿੱਚ। ਆਪਣੇ ਨਾਲ ਹੈ ਜੀ ਭਾਜੀ ਗੁਰਪ੍ਰੀਤ ਸਿੰਘ। ਆਪਣੇ ਨਾਲ ਗੱਲਬਾਤ ਕਰਦੇ ਹਾਂ ਇੱਕ ਪ੍ਰੋਡਕਟ ਬਾਰੇ, ਜੋ ਕਿ ਆਪਾਂ ਨੂੰ ਥੋੜੀ ਜਾਣਕਾਰੀ ਦੇਣਗੇ ਪ੍ਰੋਡਕਟ ਬਾਰੇ। ਆਜੋ ਆਪਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਆਪਾਂ ਕੀ ਜਾਣਕਾਰੀ ਦੇਵਾਂਗੇ ਜੀ?
ਅੱਜ ਆਪਾਂ ਜਾਣਕਾਰੀ ਦਵਾਂਗੇ ਜੀ ਬੁੱਲ ਕਿੰਗ।
ਬੁੱਲ ਕਿੰਗ।
ਹਾਂਜੀ।
ਠੀਕ ਹੈ, ਕਿਹੜੀ ਕੰਪਨੀ ਦਾ ਹੈ?
ਇਹ ਵਟਰੀਨਾ ਦਾ।
ਅੱਛਾ, ਵਟਰੀਨਾ।
ਹਾਂਜੀ।
ਠੀਕ ਹੈ ਜੀ।
ਬੁੱਲ ਕਿੰਗ ਇਹ ਸਪੈਸ਼ਲ ਝੋਟਿਆਂ ਵਾਸਤੇ ਹੀ ਆ।
ਠੀਕ ਹੈ ਜੀ।
ਹਾਂਜੀ।
ਅੱਛਾ ਜੀ।
ਸਪੈਸ਼ਲ ਝੋਟਿਆਂ ਵਾਸਤੇ ਹੀ ਆ, ਜਿਹਦੇ ਵਿੱਚ ਇਹਨੇ ਸੀਮਨ ਦੀ ਕੁਆਲਿਟੀ ਵਧਾਉਣੀ ਆ।
ਠੀਕ ਹੈ ਜੀ।
ਝੋਟੇ ਦੇ ਜਿਹੜੇ ਬੋਨ ਸਾਈਜ਼ ਉਹ ਇਹਨੇ ਵਧੀਆ ਕਰਨੇ ਆ।
ਅੱਛਾ ਜੀ।
ਲੈਂਥ ਵਧਾਉਣੀ ਆ।
ਠੀਕ ਆ।
ਕੱਦ ਕਾਠ ਚੁੱਕਣਾ ਆ।
ਠੀਕ ਆ।
ਤੇ ਜਿਹੜੀਆਂ ਹੋਰ ਉਹਦੇ ਹਾਂ, ਉਹ ਇੱਧਰ ਹੋ ਜਿਹੜੀਆਂ ਮਤਲਬ ਕਮੀਆਂ ਪੇਸ਼ੀਆਂ ਉਹ ਇਹਨੇ ਪੂਰੀਆਂ ਕਰਨੀਆਂ।
ਮਾਸਪੇਸ਼ੀਆਂ ਬਣ ਗਈਆਂ। ਪੂਰੀਆਂ ਕਰੂ, ਮਤਲਬ ਕੱਦ ਕਾਠ ਚ ਵਧੂ।
ਵਧੀਆ, ਓਕੇ।
ਅੱਛਾ ਜੀ, ਇਹ ਜੋ ਪ੍ਰੋਡਕਟ ਵੀਰ ਜੀ ਵਿਖਾ ਰਹੇ ਨੇ, ਇਹਦੇ ਨਾਲ ਜਿਹੜੇ ਕੋਈ ਝੋਟੇ ਆ ਜਾਂ ਮਤਲਬ ਸਾਹਣ ਪਾਲਦੇ ਆ ਆਪਾਂ, ਕੋਈ ਸ਼ੌਂਕੀ ਤੌਰ ਤੇ ਰੱਖਦੇ ਜਾਂ ਆਪਾਂ ਵੈਸੇ ਵੀ, ਹੈ ਕਿ ਨਹੀਂ?
ਹਾਂਜੀ, ਹਾਂਜੀ।
ਉਹਦੇ ਵਾਸਤੇ ਇਹ ਪ੍ਰੋਡਕਟ ਬਹੁਤ ਵਧੀਆ ਕੰਮ ਕਰਦਾ।
ਇਹ ਪਹਿਲੀ ਤੇ ਗੱਲ ਵੀ ਕੋਈ ਵਰਤਦਾ ਹੀ ਨਹੀਂ।
ਠੀਕ ਹੈ।
ਇਹ ਜਿੰਨੇ ਮੇਲਿਆਂ ਦੇ ਕੰਪੀਟੀਸ਼ਨ ਵਾਸਤੇ ਜਾਣ ਡਏ ਨਾ ਇਸ ਟਾਈਮ, ਸਾਰੇ ਬੰਦੇ ਵਰਤਦੇ ਆ।
ਹਾਂ, ਹਾਂ। ਠੀਕ ਆ।
ਪਰ ਆਪਣੇ ਸੋਹਲ ਪਿੰਡ ਦੇ ਵਿੱਚ ਦੋ ਬੰਦੇ ਹੀ ਜਿਨ੍ਹਾਂ ਲਏ ਆ।
ਠੀਕ ਆ।
ਇੱਕ ਇਹਨਾਂ ਭਾਜੀ ਨਾਲ ਲਿਆ।
ਹਾਂਜੀ।
ਇੱਕ ਲਾਗੇ ਬਹਿ ਕੇ ਹੋਰ ਆ।
ਠੀਕ ਹੈ ਜੀ।
ਉਹਨਾਂ ਦੀ ਆਪਾਂ ਵੀਡੀਓ ਜਿਹੜੀ ਆ ਅਪਲੋਡ ਕਰਾਂਗੇ ਇੱਕ ਦੋ ਦਿਨਾਂ ਤੱਕ।
ਠੀਕ ਹੈ ਜੀ।
ਹਾਂਜੀ, ਇਹ ਸਪੈਸ਼ਲ ਜਿਹੜੇ ਕੰਪੀਟੀਸ਼ਨ ਤੇ ਝੋਟੇ ਜਾਂਦੇ ਮੇਲਿਆਂ ਦੇ ਉੱਪਰ, ਉਹ ਤੁਸੀਂ ਵੇਂਹਦੇ ਜੇ, ਇਹ ਜਿਹੜੇ ਚੌੜੇ ਨਾਲ ਪਿੱਛੇ ਬਣਾਏ ਆ, ਉਹ ਸਿਰਫ ਇਹਦੇ ਕਾਰਨ ਹੀ ਆ।
ਹਾਂ, ਹਾਂ। ਹਾਂ, ਹਾਂ। ਠੀਕ ਹੈ, ਮਾਸਪੇਸ਼ੀਆਂ ਬਣੀਆਂ ਵਧੀਆ।
ਬਿਲਕੁਲ ਓਕੇ, ਟੌਪ ਕੁਆਲਿਟੀ ਬਣਾਉਂਦਾ।
ਠੀਕ ਆ।
ਉਹਦੇ ਚ ਸੀਮਨ ਦੀ ਕੁਆਲਿਟੀ ਵੱਧ ਜਾਂਦੀ ਆ।
ਹਾਂ, ਹਾਂ।
ਸੀਮਨ ਜੇਕਰ ਆਪਾਂ ਕਢਾਉਣਾ, ਮੱਝ ਫਿਰਦੀ ਨਹੀਂ।
ਕਢਾਉਣਾ। ਠੀਕ ਆ।
ਜੇ ਆਪਾਂ ਡਾਇਰੈਕਟ ਕ੍ਰਾਸ ਕਰਾਉਨੇ ਆ, ਤਾਂ ਵੀ ਕੋਈ ਰਿਜੈਕਟ ਫਾਈਟ ਨਹੀਂ ਗਾ।
ਠੀਕ ਆ।
ਉਹਦੇ ਚ ਦੋ ਤਿੰਨ ਗੱਲਾਂ ਜਿਹੜੀਆਂ ਹੋਰ ਆ ਵੀ ਜਿਸ ਤਰ੍ਹਾਂ ਮਤਲਬ ਬੱਚਾ ਪੈਦਾ ਹੋਣਾ, ਬੱਚਾ ਜੰਮਦਾ ਪੈਦਾ ਜਿਹੜਾ ਹੋਣਾ ਵਾ 70-80 ਕਿਲੋ ਦਾ।
ਹਾਂ, ਹਾਂ। ਠੀਕ ਆ।
ਨਿੱਗਰ ਬੱਚਾ।
ਹਾਂ, ਹਾਂ।
ਬੱਚਾ ਪੂਰਾ ਹੈਲਦੀ ਹੋਊਗਾ ਨਾ।
ਠੀਕ ਆ।
ਤੇ ਦੁੱਧ ਵੀ ਮਤਲਬ ਟਾਈਮ ਸਿਰ ਖਿੱਚੂਗਾ। ਜਿੰਨਾ ਹੀ ਬੱਚਾ ਵਜਨ ਚ ਸਟਾਰਟਿੰਗ ਤੋਂ ਆਊਗਾ, ਓਨਾ ਹੀ ਉਹ ਰਾਸ਼ਨ ਨੂੰ ਜ਼ਿਆਦਾ ਖਿੱਚੂਗਾ।
ਜ਼ਿਆਦਾ ਖਿੱਚੂਗਾ।
ਹਾਂ, ਜੇਕਰ ਬੱਚਾ ਸਟਾਰਟਿੰਗ ਤੋਂ ਵੀਕਨੈਸ ਆ ਗਿਆ ਸੀਮਨ ਦੇ ਤੌਰ ਤੇ, ਉਹ ਬੱਚੇ ਨੇ ਮੁੜ ਕੇ ਆਪਾਂ ਲੀਵ 52 ਦਵਾਈਆਂ ਦੇ ਦੇ ਕੇ ਉਹਨੂੰ ਆਪਾਂ ਭੁੱਖ ਲਵਾਉਣੀ ਆ, ਲੀਵਰ ਸੈੱਟ ਕਰਨਾ, ਫਿਰ ਉਹਨੇ ਵੰਡ ਖਾਣਾ, ਫਿਰ ਉਹਨੇ ਅੱਧਾ ਕਿਲੋ ਵੰਡ ਖਾਣਾ ਸਿਰਫ।
ਭੁੱਖ ਵਧੂਗੀ। ਹਾਂ, ਹਾਂ। ਹਾਂ, ਹਾਂ। ਠੀਕ ਆ।
ਉਹਦਾ ਫਿਰ ਉਹਦੀ ਮੁੜ ਕੇ ਜਿਹੜੀ ਸਿਹਤ ਉਹ ਬਣਨੀ ਨਹੀਂ।
ਬਣਨੀ ਨਹੀਂ।
ਹੁਣ ਆਮ ਜਿਹੜੇ ਕੰਪੀਟੀਸ਼ਨ ਵਾਲੇ ਜਿਹੜੇ ਬੰਦੇ ਆ, ਫਾਰਮਰ ਜਿਹੜੇ ਆ, ਉਹ ਸਾਰੇ ਇਹੋ ਆਂਹਦੇ ਆ ਵੀ ਸੀਮਨ ਲਾਉਣ ਦੇ ਨਾਲ ਤੇ ਝੋਟੇ ਕੋਲ ਡਾਇਰੈਕਟ ਕ੍ਰਾਸ ਕਰਾਉਣ ਦੇ ਨਾਲ ਮੱਝ ਦਾ, ਬੱਚੇ ਦਾ ਜਿਹੜਾ ਵਾ ਮਤਲਬ ਕੁਆਲਿਟੀ ਦਾ ਫਰਕ ਹੈਗਾ।
ਠੀਕ ਆ। ਹਾਂ, ਹਾਂ। ਠੀਕ ਆ।
ਉਹ ਇਹੀ ਕਾਰਨ ਆ ਵੀ ਕਿ ਜਾਂ ਸੀਮਨ ਜਿਹੜਾ ਵਾ ਉਹਦੇ ਚ ਮਤਲਬ ਥੋੜਾ ਸੀਮਨ ਹੁੰਦਾ।
ਠੀਕ ਆ।
ਤੇ ਜਿਹੜੀ ਡਾਇਰੈਕਟ ਕ੍ਰਾਸ ਹੋ ਜਾਣੀ ਆ, ਉਹਦਾ ਮੱਝ ਫਿਰਦੀ ਵੀ ਨਹੀਂ।
ਠੀਕ ਆ। ਤੇ ਆਪਾਂ ਨਾ ਬਾਪੂ ਜੀ ਨਾਲ ਗੱਲਬਾਤ ਕਰਦੇ ਆਂ, ਆਪਾਂ ਇਹਨਾਂ ਘਰੇ ਅੱਜ ਆਏ ਆਂ ਤੇ ਪੁੱਛਦੇ ਆਂ ਵੀ ਇਹਨਾਂ ਨੇ ਕਾਹਦੇ ਵਾਸਤੇ ਮਤਲਬ ਵਰਤਣਾ, ਕੋਈ ਤੁਸੀਂ ਦੱਸੋ ਬਾਪੂ ਜੀ।
ਇਹ ਆਪਾਂ ਆਪਣਾ ਇੱਕ ਝੋਟਾ ਮਾਲੀ ਆ ਬੂਰਾ ਸਾਡੇ ਕੋਲ।
ਅੱਛਾ ਜੀ।
ਉਹਦੇ ਵਾਸਤੇ ਅਸੀਂ ਵਰਤੋਂ ਕਰਨੀ ਆ।
ਠੀਕ ਹੈ ਜੀ।
ਇਹ ਵਰਤੋਂ ਕਰਾਂਗੇ।
ਹਾਂਜੀ।
ਜਦੋਂ ਇਹਨਾਂ ਵਰਤੋਂ ਕਰਦਿਆਂ ਇਸ ਝੋਟੇ ਨੇ ਸਾਡੇ ਨਾਲ ਵਿਕਾਸ ਕੀਤਾ, ਤੇ ਹੋਰ ਵੀ ਲਿਆ ਕੇ ਪਾਵਾਂਗੇ।
ਵਿਕਾਸ ਕੀਤਾ। ਹੋਰ ਪਾਓਗੇ, ਠੀਕ ਹੈ।
ਹਾਂਜੀ।
ਮਤਲਬ ਤੁਹਾਨੂੰ ਇਹ ਜਾਣਕਾਰੀ ਕਿਵੇਂ ਮਿਲੀ?
ਇਹ ਜਾਣਕਾਰੀ ਇੱਕ ਗੁਰਪ੍ਰੀਤ ਸਿੰਘ ਨੇ ਸਾਨੂੰ ਦੱਸਿਆ ਸੀ।
ਠੀਕ ਹੈ ਜੀ।
ਤੇ ਉਹਦੇ ਕਰਕੇ ਫਿਰ ਅਸੀਂ, ਸਾਡੇ ਕੋਲ ਕੰਪਨੀ ਵਾਲਾ ਆਇਆ ਤੇ ਅਸੀਂ ਉਹਦੇ ਕੋਲ ਲਿਆ।
ਅੱਛਾ, ਕੰਪਨੀ ਵਾਲੇ ਕੋਲੋਂ ਮੰਗਾਇਆ ਤੁਸੀਂ?
ਮੰਗਾਇਆ, ਮੰਗਾਇਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਇਹ ਸਟਾਰਟ ਕਰਨਾ ਤੁਸੀਂ ਕੀ?
ਹਾਂਜੀ, ਸਟਾਰਟ ਕਰਨਾ।
ਸਟਾਰਟ ਕਰਨਾ ਜੀ।
ਸਟਾਰਟ ਕਰਨਾ।
5 ਕਿਲੋ ਦੀ ਪੈਕਿੰਗ ਵਿੱਚ।
ਅੱਛਾ, 5 ਕਿਲੋ ਪੈਕਿੰਗ ਆ।
ਹਾਂ।
ਦੇਣਾ ਕਿਵੇਂ ਆ, ਡੋਜ਼ ਕਿਵੇਂ?
ਇਹਦੀ 50 ਗ੍ਰਾਮ ਦੀ ਡੋਜ਼ ਆ।
50 ਗ੍ਰਾਮ ਡੇਲੀ?
ਹਾਂ, ਇਹਦੇ ਵਿੱਚ ਇਹ ਮਿੰਤੀ ਆ।
ਅੱਛਾ ਜੀ।
ਮਹੀਨਾ ਇੱਕ 50 ਗ੍ਰਾਮ ਆ ਤੇ ਉਸ ਤੋਂ ਬਾਅਦ ਜੇਕਰ ਝੋਟਾ ਵੀਕਨੈਸ ਨਹੀਂ ਬਣਾਉਂਦਾ ਤੇ ਫਿਰ ਆਪਾਂ 100 ਗ੍ਰਾਮ ਵੀ ਕਰ ਸਕਦੇ ਹਾਂ।
ਠੀਕ ਆ।
ਠੀਕ ਹੈ ਜੀ।
ਦੇਣੀ ਕਿਵੇਂ ਆ ਇਹ?
ਵੰਡ ਚ ਰਲਾ ਦਿਓ।
ਅੱਛਾ ਜੀ।
ਜੇਕਰ ਝੋਟਾ ਮੂੰਹ ਫੜਾਉਂਦਾ ਤੇ ਭਾਵੇਂ ਸਿੱਧਾ ਪਾ ਦਿਓ, ਕੋਈ ਗੱਲ ਨਹੀਂ।
ਅੱਛਾ, ਨਾਲ ਚ ਪਾ ਕੇ ਤੇ ਮੂੰਹ ਚ ਪਾ ਸਕਦੇ ਨਾ, ਤੇ ਜਾਂ ਫਿਰ ਇੱਕ ਵੰਡ ਵੁੰਡ ਤੇ ਪਾ ਸਕਦੇ ਆ।
ਚਮਚਾ ਵੀ ਮੂੰਹ ਚ ਪਲਟਿਆ ਜਾਊਗਾ।
ਚਮਚਾ ਹੈ, ਚਮਚਾ, ਠੀਕ, ਠੀਕ ਆ।
ਚਮਚਾ ਵੀ ਪਲਟਿਆ ਜਾਊਗਾ। ਹਾਂ।
ਤੇ ਪ੍ਰਾਈਸ ਕੀ ਹੈਗਾ ਇਹਦਾ?
ਪ੍ਰਾਈਸ ਇਹਦਾ 1500 ਦਾ ਲਿਆ ਜੀ ਆਪਾਂ ਇਹਨਾਂ ਤੋਂ।
ਠੀਕ ਹੈ ਜੀ।
ਹਾਂ, 5 ਕਿਲੋ ਦੀ ਪੈਕਿੰਗ ਆ, 1500 ਦਾ ਲਿਆ।
ਤੇ ਜੇ ਕਿਸੇ ਵੀਰ ਭਰਾ ਨੇ ਮੰਗਵਾਉਣਾ ਹੋਵੇ?
ਕੋਈ ਗੱਲ ਨਹੀਂ ਜੀ, ਮੰਗਵਾ ਦਿਆਂਗੇ।
ਪਹੁੰਚਦਾ ਕਰ ਦੋਗੇ?
ਪਹੁੰਚਦਾ ਕਰ ਦਾਂਗੇ, ਜੇਕਰ ਦੂਰ ਦਾ ਹੋ ਵੀਰ।
ਹਾਂ, ਹਾਂ।
ਕੰਪਨੀ ਦਾ ਨੰਬਰ ਦੇ ਦਾਂਗੇ ਸਿੱਧਾ।
ਠੀਕ ਹੈ ਜੀ।
ਜੇਕਰ ਉਹ ਸਾਡੇ ਏਰੀਏ ਦੇ ਵਿੱਚ ਬੈਠਾ ਆ, ਤਰਨਤਾਰਨ ਏਰੀਏ 'ਚ, ਉਹਨੂੰ ਅਸੀਂ ਪਹੁੰਚ ਕਰ ਦਾਂਗੇ ਇਸੇ ਰੇਟ ਤੇ।
ਹਾਂ, ਹਾਂ। ਅੱਛਾ ਜੀ। ਇਸੇ ਰੇਟ ਤੇ ਹੀ?
ਇਸੇ ਰੇਟ ਤੇ ਕਰ ਦਾਂਗੇ।
ਤੇ ਜੇ ਮੰਨ ਲਓ ਕੋਈ ਦੂਰ ਦਾ ਹੋਵੇ ਤੇ ਉਹਦੇ ਕੋਲ ਆਪਾਂ ਨੰਬਰ
ਉਹਨੂੰ ਆਪਾਂ ਕੰਪਨੀ ਦਾ ਨੰਬਰ ਐਡਜਸਟ ਕਰ ਦਾਂਗੇ।
ਠੀਕ ਆ।
ਤੇ ਉਹ ਕੰਪਨੀ ਨੰਬਰ ਜਿਹੜਾ ਆਪੇ ਗੱਲਬਾਤ ਕਰ ਲੈਣਗੇ।
ਆਪੇ ਗੱਲਬਾਤ ਕਰਨਗੇ। ਠੀਕ ਆ।
ਹਾਂ।
ਠੀਕ।
ਉਹਦੇ ਨਾਲ ਗੱਲ ਹੋ ਜਾਊਗੀ।
ਤੇ ਐਡਰੈਸ ਬੋਲ ਦਿਓ ਆਪਣਾ।
ਪਿੰਡ ਸੋਹਲ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਠੀਕ ਆ।
ਅੱਡਾ ਝਬਾਲ।
ਅੱਡਾ ਝਬਾਲ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
99150 48814।
ਹਾਂਜੀ, 99150 48814 ਵੀਰ ਜੀ ਦਾ ਨੰਬਰ ਵਾ, ਤੁਸੀਂ ਸੰਪਰਕ ਕਰ ਸਕਦੇ ਹੋ ਇਸ ਨੰਬਰ ਤੇ।
ਹਾਂਜੀ।
ਤੁਸੀਂ ਜੋ ਵੀ ਕੋਈ ਪ੍ਰੋਡਕਟ ਮੰਗਾਉਣਾ ਆ, ਤੁਸੀਂ ਮੰਗਾ ਸਕਦੇ ਜੀ। ਬਾਕੀ ਇਸ ਚੈਨਲ ਤੇ ਤੁਹਾਨੂੰ ਵੀਡੀਓ ਹੋਰ ਸਾਡੇ ਮਿਲਣਗੀਆਂ, ਜੋ ਅਸੀਂ ਵਟਰੀਨਾ ਕੰਪਨੀ ਦੇ ਪ੍ਰੋਡਕਟ ਬਾਰੇ ਹੋਰ ਜਾਣਕਾਰੀ ਦਿੱਤੀ ਆ, ਤੁਸੀਂ ਇਹਨਾਂ ਕੋਲੋਂ ਪਤਾ ਕਰ ਸਕਦੇ ਜਾਣ ਕੇ।
ਹਾਂਜੀ।
ਸੋ ਆਪਾਂ ਤੁਹਾਨੂੰ ਸਕਰੀਨ ਤੇ ਨੰਬਰ ਚਾਲੂ ਕਰ ਦਾਂਗੇ, ਤੁਸੀਂ ਉਸ ਸਕਰੀਨ ਤੋਂ ਨੰਬਰ ਵੇਖ ਕੇ ਤੇ ਵੀਰ ਜੀ ਨੂੰ ਕਾਲ ਕਰ ਸਕਦੇ ਜੀ।
ਥੋੜੇ ਦਿਨਾਂ ਤੱਕ ਤੁਹਾਨੂੰ ਆਪਾਂ ਇੱਕ ਮਾਲੀ ਸ਼ੋਅ ਕਰਾਂਗੇ ਵੀਡੀਓ ਦੇ ਉੱਪਰ।
ਠੀਕ ਹੈ ਜੀ।
ਅਰਜਨ ਕੁੰਗੜ ਦਾ ਬੱਚਾ ਜੀ, ਉਹਨਾਂ ਬੰਦਿਆਂ ਨਾਲ ਗੱਲਬਾਤ ਨਹੀਂ ਹੋਈ।
ਠੀਕ ਆ, ਅਰਜਨ ਕੁੰਗੜ।
ਹਾਂ।
ਠੀਕ ਆ।
ਕਾਲੀ ਮੋਹਰਾ ਦੇ ਵਿੱਚ ਆ।
ਕਾਲੀ ਮੋਹਰਾ।
ਬਹੁਤ ਮਸ਼ਹੂਰ ਆ, ਉਹਨਾਂ ਵੀ ਇਹੀ ਪ੍ਰੋਡਕਟ ਲਿਆ ਉਹ ਝੋਟੇ ਵਾਸਤੇ।
ਅੱਛਾ, ਵਰਤਿਆ ਏ?
ਨਹੀਂ, ਮਤਲਬ ਹਾਲੇ ਚਾਲੂ ਕਰਨਾ।
ਕਰਨਾ ਚਲੋ, ਠੀਕ, ਠੀਕ, ਠੀਕ।
ਹਾਂ, ਫਿਰ ਉਹ ਵੀਰ ਤੋਂ ਪਤਾ ਲੱਗ ਜੂ ਸਾਰਾ।
ਠੀਕ ਆ।
ਹਾਂ।
ਸੋ ਤੁਹਾਨੂੰ ਆਪਾਂ ਮੋਬਾਈਲ ਨੰਬਰ ਸਕਰੀਨ ਤੇ ਦੇ ਦਾਂਗੇ। ਸੋ ਇੰਨਾ ਕਹਿੰਦੇ ਧੰਨਵਾਦ, ਸਤਿ ਸ੍ਰੀ ਅਕਾਲ।
ਹਾਂ।